ਇੰਨਾ ਲੰਮਾ ਸਮਾਂ ਕਬੱਡੀ ਖੇਡਣੀ ਜੀ, ਲੰਬਾ ਸਮਾਂ ਗਰਾਊਂਡਾਂ ਦੇ ਵਿੱਚ ਚੱਲਦੇ ਰਹਿਣਾ ਉਸੇ ਪਿੱਚ ਤੇ ਜੀ, ਇਹਦੇ ਪਿੱਛੇ ਤੁਸੀਂ ਕੀ ਮੰਨਦੇ ਹੋ? ਕਿਉਂਕਿ ਅੱਜ ਕੱਲ ਦਾ ਜਿਹੜਾ ਸਮਾਂ ਦਾ ਆਪਾਂ ਦੇਖ ਰਹੇ ਹਾਂ ਜੀ, ਕਿਉਂਕਿ ਤੁਹਾਡੇ ਵੇਲੇ ਦਾ ਤੇ ਅੱਜ ਦਾ ਜਿਹੜਾ ਸਮਾਂ ਹੈ ਨਾ, ਵੀ ਤੁਸੀਂ ਇੰਨਾ ਲੰਮਾ ਸਮਾਂ ਕਿਹੜਾ ਗਰਾਊਂਡਾਂ ਦੇ ਵਿੱਚ ਰਹੇ ਹੋ ਨਾ, ਕਿੱਦਾਂ ਦੀ ਮਿਹਨਤ ਕਰਦੇ ਸੀ, ਕੀ ਕਰਦੇ ਸੀ ਜੀ?
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ। ਜੀ ਜੀ। ਮਿਹਨਤ ਰੈਗੂਲਰ ਹੀ ਸੀਗੀ ਬਸ ਜੀ, ਸਵੇਰ ਦੀ ਰਨਿੰਗ ਵਗੈਰਾ, ਜਿਹਦੇ ਡੰਡ ਵਗੈਰਾ, ਜਿਹੜੇ ਦੇਸੀ ਮਿਹਨਤ ਸੀਗੀਆਂ ਜ਼ਿਆਦਾ। ਜਿਮ ਤੋਂ ਮੈਂ ਬਹੁਤ ਚੱਲਦਾ ਹੁੰਦਾ ਸੀਗਾ ਜੀ।
ਜੀ।
ਮੈਨੂੰ ਮੈਂ ਜਦੋਂ ਜਿਮ ਸ਼ੁਰੂ ਕਰਦਾ ਸੀ ਤਾਂ ਮੈਨੂੰ ਸੁਸਤੀ ਬਹੁਤ ਪੈਂਦੀ ਹੁੰਦੀ, ਪਤਾ ਨਹੀਂ ਕੀ ਗੱਲ ਸੀਗੀ। ਇੱਕ ਦੋ ਵਾਰੀ ਜਦੋਂ ਵਧੀਆ ਹੋਏ ਤਾਂ ਮੁੰਡੇ ਕਹਿੰਦੇ ਚੱਲ ਲੈ ਤੈਨੂੰ ਲੈ ਕੇ ਚੱਲਿਆ ਕਰਾਂਗੇ ਜੀ, ਹਨਾ। ਹਜੇ ਵੀ ਮੇਰੇ ਤੋਂ ਗੋਲਡ ਜਿਮ ਦੀ ਫ੍ਰੀ ਮੈਂਬਰਸ਼ਿਪ ਹੈ, ਜਦੋਂ ਬਾਅਦ ਚ ਖੇਡੇ ਜੀ, ਹਨਾ, ਲਾਈਫ ਟਾਈਮ ਦਿੱਤੀ ਹੈ। ਪਰ ਮੈਂ ਗਿਆ ਬਹੁਤ ਉੱਦਾਂ ਜਾਨਾ, ਚਲੋ ਰਨਿੰਗ ਵਗੈਰਾ ਕਰ ਲਈਦੀ ਹੈ ਕਈ ਵਾਰੀ ਜਦੋਂ ਉੱਧਰ ਸ਼ਹਿਰ ਵਗੈਰਾ ਗਏ ਹੁੰਦੇ ਆ।
ਹੂੰ ਹਾਂਜੀ
ਪਰ ਇਹ ਦੇਸੀ ਮਿਹਨਤ ਕੀਤੀ ਜੀ ਜ਼ਿਆਦਾ ਹੀ, ਜਿਹਨੇ ਮਤਲਬ ਬਾਹਰ ਗਰਾਊਂਡ ਗਰਾਊਂਡ ਪ੍ਰੈਕਟਿਸ ਸੀ ਮੇਰੀ ਜ਼ਿਆਦਾ ਜਿੰਨੀ ਸੀ।
ਜੀ। ਕਿੰਨਾ ਕੁ ਟਾਈਮ ਲਾਉਂਦੇ ਸੀ?
ਗਰਾਊਂਡ ਪ੍ਰੈਕਟਿਸ ਹੀ ਇੰਨਾ ਕੁ ਸੀਗਾ ਵੀ ਜਦੋਂ ਮੈਨੂੰ ਕੋਚ ਮਿਹਨਤ ਕਰਾਉਂਦਾ ਸੀਗਾ, ਮੈਂ ਉਹੀ ਗੱਲ ਨੂੰ ਤੁਹਾਨੂੰ ਦੱਸ ਦਿੰਦਾ ਵੀ ਜਦੋਂ ਜਿਹੜੀ ਫੁੱਲ ਚੇਤੇ ਆ ਜੀ, ਹਨਾ, ਉਦੋਂ ਕਿ ਉਹਨੇ ਮਤਲਬ ਸਾਰੀਆਂ ਕਬੱਡੀਆਂ ਮੇਰੇ ਕੋਲੋਂ ਪਵਾਉਣੀਆਂ ਜੀ।
ਜੀ।
ਜਿਹਦਾ ਦੋ ਦੋ ਕਬੱਡੀਆਂ ਵੀ ਪਵਾਈ ਜਾਣੀਆਂ, ਤਿੰਨ ਤਿੰਨ, ਇੱਕ ਛੱਡ ਕੇ ਨਾ, ਮਤਲਬ ਜੇ ਅਸੀਂ ਚਾਰ ਰੇਡਰ ਆ, ਪੰਜ ਰੇਡਰ ਆ ਜੀ, ਹਨਾ, ਉਹਨੇ ਕਹਿਣਾ ਤੂੰ ਕਬੱਡੀ ਇੱਕ ਪਾਉਣੀ ਆ, ਫਿਰ ਦੂਜੇ ਦੀ ਪਾਉਣੀ ਆ, ਫਿਰ ਤੇਰੀ, ਫਿਰ ਤੀਜੇ ਦੀ ਪਾਉਣੀ, ਫਿਰ ਤੇਰੀ, ਚੌਥੇ ਦੀ ਪਾਉਣੀ, ਫਿਰ ਤੇਰੀ, ਇੱਦਾਂ ਇਸ ਤਰੀਕੇ ਨਾਲ ਮਤਲਬ ਮੇਰੀ ਮਿਹਨਤ ਕਰਾਉਂਦਾ ਸੀ।
ਹੂੰ
ਉਹਨੂੰ ਪਤਾ ਸੀਗਾ ਵੀ ਬੰਦੇ ਦੀ ਇਹਦੇ ਵਿੱਚ ਕੁਝ ਹੈ, ਕੁਝ ਦਿਸਦਾ ਹੋਣਾ ਕੋਚਾਂ ਨੂੰ, ਤੁਹਾਨੂੰ ਪਤਾ ਹੀ ਹੈ ਜਦੋਂ ਆਪਾਂ ਵੀ ਦੇਖਦੇ ਹਾਂ, ਉਹ ਕਰਾਉਂਦਾ ਇਸ ਤਰੀਕੇ ਨਾਲ ਕਰਾਉਂਦਾ ਸੀਗਾ ਆਪਣੀ ਪ੍ਰੈਕਟਿਸ।
ਹੂੰ ਇੱਕ ਮੈਚ ਦੇ ਵਿੱਚ ਕਿੰਨੀਆਂ ਕਬੱਡੀਆਂ ਪਾਈਆਂ ਹੋਣਗੀਆਂ ਤੁਹਾਡੇ ਯਾਦ ਹੋਵੇ?
ਆ ਜਿੱਦਾਂ ਹੁਣ ਤੇ ਚਾਲੀ ਚਾਲੀ ਪੰਤਾਲੀ ਪੰਤਾਲੀ ਕਬੱਡੀਆਂ ਮੈਂ ਪਾਈਆਂ ਜੀ।
ਹਾਂਜੀ, ਇੱਕ ਤੁਸੀਂ ਮੈਚ ਦੱਸ ਰਹੇ ਸੀ, ਆਪਾਂ ਗੱਲ ਕਰ ਰਹੇ ਸੀ ਜੀ ਆਪਣਾ ਭਿੰਡਰਾਂ ਦਾ ਜੀ।
ਹਾਂਜੀ, ਉੱਥੇ, ਹਾਂਜੀ, ਭਿੰਡਰਾਂ ਦੇ ਵਿੱਚ ਵੀ ਉੱਥੇ ਵੀ ਬਹੁਤ ਮਤਲਬ ਉਦੋਂ ਉਦੋਂ ਟੀਮਾਂ ਬਹੁਤ ਆਈਆਂ ਸੀ ਉੱਥੇ, ਦੂਏ ਦਿਨ ਜਾ ਕੇ ਮੁੱਕ- ਮੁੱਕੇ ਸੀ ਮੈਚ ਜੀ।
ਜੀ।
ਤੇ ਉਹਦੇ ਵਿੱਚ ਮੈਂ ਦੋ ਦਿਨ ਉੱਥੇ ਖੇਡਦੇ ਰਹੇ ਜੀ, ਦੂਏ ਦਿਨ ਜਾ ਕੇ ਫਾਈਨਲ ਹੋਇਆ ਸੀਗਾ ਮੈਚਾਂ ਦਾ। ਤੁਹਾਨੂੰ ਦੱਸਿਆ ਟੀਮਾਂ ਕਿੰਨੀਆਂ ਸੀ ਵੀ ਸੌ ਤੋਂ ਉੱਤੇ ਟੀਮ, ਇੱਕ ਸੌ ਦੋ ਟੀਮਾਂ, ਦਸ ਟੀਮਾਂ ਵਿੱਚ ਇੱਥੇ ਆ ਜੀ। ਤੇ ਅਸੀਂ ਦਸ ਗਿਆਰਾਂ ਮੈਚ ਖੇਡੇ ਜੀ ਉੱਥੇ। ਗਿਆਰ੍ਹਵਾਂ ਮੈਚ ਮੇਰਾ ਖਿਆਲ ਜਾ ਕੇ ਸਾਡਾ ਫਾਈਨਲ ਹੋਇਆ, ਪਲੱਸ ਅਸੀਂ ਸ਼ੋਅ ਮੈਚ ਖੇਡਿਆ ਜੀ। ਦੋ ਦਿਨ ਲਗਾਤਾਰ ਖੇਡੇ ਜੀ ਉੱਥੇ। ਕੋਈ ਅਸੀਂ ਵਿਨਰ ਸੀ ਟੀਮ ਸਾਡੀ ਉੱਥੇ, ਸਾਰੇ ਬਿੱਲੇ ਭਾ ਹੋਣੀ, ਸ਼ੀਰੇ ਹੋਣੀ, ਇਹ ਉਦੋਂ ਕਮੇਟੀ ਸੀ, ਹੋਰ ਵੀ ਜਿੰਨੇ ਮੁੰਡੇ ਸਾਡੇ ਨਾਲ ਵੀ ਇੱਥੇ ਸਪੋਰਟ ਸੈਂਟਰ ਵੀ ਹੁੰਦੇ ਸੀਗੇ ਜੀ। ਇਹ ਵੀ ਜਿੰਨੇ ਕਾਫੀ ਮਤਲਬ ਸਾਡੀ ਉਦੋਂ ਸੰਘਰਸ਼ ਹੋਇਆ ਜੀ। ਅਸੀਂ ਵੀ ਬਹੁਤ ਵਧੀਆ ਫਿੱਟ ਸੀਗੇ, ਖੇਡਦੇ ਵੀ ਵਧੀਆ ਸੀਗੇ, ਹਾਂਜੀ, ਤੇ ਬਹੁਤ ਵਧੀਆ ਸੀਗੇ ਜੀ।
ਹਾਂਜੀ ਹਾਂਜੀ ਹਾਂਜੀ। ਕਿੰਨੀਆਂ ਕਬੱਡੀਆਂ ਪਾਈਆਂ ਪੈ ਗਈਆਂ ਹੋਣਗੀਆਂ ਉਸ ਦਿਨ ਜੀ?
ਉਸ ਦਿਨ ਤੁਸੀਂ ਹਿਸਾਬ ਲਾ ਲਓ ਵੀ ਜੇ ਗਿਆਰਾਂ ਮੈਚ ਖੇਡੇ ਆ, ਜੇ ਦਸ ਦਸ ਵੀ ਲਾਈਆਂ, ਪੰਦਰਾਂ ਪੰਦਰਾਂ, ਬਾਰਾਂ ਬਾਰਾਂ ਕਬੱਡੀਆਂ, ਪੰਦਰਾਂ ਪੰਦਰਾਂ ਤਾਂ ਆਮ ਹੀ ਪੈਂਦੀਆਂ ਸੀਗੀਆਂ ਜੀ।
ਹੂੰ
ਮਤਲਬ ਜੇ ਪੰਦਰਾਂ ਗਿਆਰਾਂ ਨੂੰ ਕਰਦੇ ਆ ਤਾਂ ਇੱਕ ਸੌ ਦਸ ਬਾਰਾਂ ਤੋਂ ਦੋ ਡੇਢ ਦੋ ਸੌ ਤੱਕ ਕਬੱਡੀ ਬਣਦੀ ਸੀ ਜੀ ਉੱਥੇ। ਪਲੱਸ ਮੈਂ ਸ਼ੋਅ ਮੈਚ ਖੇਡਿਆ ਜੀ, ਉਹ ਵੱਖਰਾ ਜੀ।
ਜੀ।
ਉਹ ਪਹਿਲੇ ਪਹਿਲੇ ਤਾਂ ਨਹੀਂ ਹੋਇਆ ਸੀਗਾ ਟੂਰਨਾਮੈਂਟ ਜਿੱਦਾਂ ਉਸੇ, ਪਰ ਮੋਸਟਲੀ ਮੁੱਕ ਜਾਂਦੀਆਂ ਹੁੰਦੀਆਂ ਟੀਮਾਂ, ਪਰ ਟੀਮਾਂ ਹੀ ਸੌ ਤੋਂ ਉੱਤੇ ਸੀਗੀ ਜੀ, ਤੇ ਉਹ ਮੁੱਕਿਆ ਨਹੀਂ, ਤੇ ਡੇਢ ਦੋ ਸੌ ਕਬੱਡੀ ਮੇਰੀ ਮੈਨੂੰ ਲੱਗਦਾ ਵੀ ਉੱਥੇ ਪਈ ਹੋ ਗਈ ਆਰਾਮ ਨਾਲ।
ਹੂੰ ਹੂੰ
ਤੇ ਸ਼ੋਅ ਮੈਚ ਦੇ ਵਿੱਚ ਵੀ ਮੇਰੇ ਤੀਜੀ ਚੌਥੀ ਅਸੀਂ ਤੀਜੀ ਜਾਂ ਜਿੰਨੇ ਮੈਂ, ਭੀਮਾ, ਭਿੰਦਰ ਤੇ ਬਿੱਟੂ ਭਾ, ਜਿੱਦਾਂ ਅਸੀਂ ਚਾਰੇ ਜਣੇ ਅੰਗਰੇਜ਼ ਹੁੰਦੇ ਸੀ ਸਾਡੇ ਨਾਲ ਜਾਂ ਲਾਲੀ ਜਿਹੜਾ ਚਾ, ਮਤਲਬ ਚਾਰ ਬੰਦੇ ਤੇ ਹੁੰਦੇ ਸੀ ਸ਼ੋਅ ਮੈਚ ਤੇ ਫੇਰ ਹੀ ਬੰਦੇ ਵਧੀਆ ਲੱਗਦਾ ਸੀ ਸ਼ੋਅ ਮੈਚ ਵੀ ਹਨੇ।
ਜੀ। ਜੀ ਜੀ ਹਾਂਜੀ ਹਾਂਜੀ ਹਾਂ।
ਮਤਲਬ ਉਹ 'ਚ ਵੀ ਜੇ ਅੱਠ ਦਸ ਕਬੱਡੀਆਂ, ਉਹ 'ਚ ਵੀ ਬਾਰਾਂ ਆਉਂਦੀਆਂ ਸੀ ਜਿੰਨੀਆਂ ਪੈਂਦੀਆਂ ਸੀ, ਵੱਧ ਵੀ ਪਾ ਲਈਦੀਆਂ ਜੇ ਕਿਤੇ ਜ਼ੋਰ ਜ਼ੋਰ ਹੋਇਆ ਹੁੰਦਾ ਸੀਗਾ।
ਹੂੰ
ਪਰ ਇੰਨੇ ਕੁ ਡੇਢ ਸੌ ਤੋਂ ਕਬੱਡੀ ਦੇ ਲਾਗੇ ਛਾਗੇ ਮੇਰਾ ਖਿਆਲ ਹੈ ਵੀ ਦੋ ਦਿਨਾਂ ਦੇ ਵਿੱਚ ਦੋ ਦਿਨਾਂ ਦੇ ਵਿੱਚ ਕੀ ਟੂ ਇੱਕ ਟੂਰਨਾਮੈਂਟ ਦੇ ਵਿੱਚ ਹੀ ਉਦੋਂ ਪਾਈਆਂ ਜੀ, ਖੇਡੇ ਵੀ।
ਜੀ ਜੀ।
ਹਾਂਜੀ। ਤੇ
ਤੇ ਮਿਹਨਤ ਤੇ ਤੁਸੀਂ ਦੱਸ ਦਿੱਤਾ ਜੀ ਪ੍ਰੈਕਟਿਸ, ਤੇ ਖੁਰਾਕ ਦਾ ਕੀ ਸ਼ਡਿਊਲ ਹੁੰਦਾ ਤੁਹਾਡਾ ਜੀ? ਜ਼ਿਆਦਾਤਰ ਕੀ ਲੈਂਦੇ ਸੀ?
ਉਹ ਉਦੋਂ ਕੋਈ ਨਹੀਂ ਸੀਗਾ ਜੀ, ਜਿਹੜੀ ਮਿਲ ਗਈ ਚੀਜ਼ ਉਹੀ ਹੀ ਖਾ ਲੈਣੀ ਜੀ, ਪੀ ਲੈਣੀ, ਬਸ ਇਹ ਹੁੰਦਾ ਸੀਗਾ ਜੀ। ਦੇਸੀ ਖੁਰਾਕਾਂ ਹੁੰਦੀਆਂ ਸੀ, ਬਾਹਰ ਤੋਂ ਕੋਈ ਜਾਂਦੇ ਨਹੀਂ ਆ ਤਾਂ ਹੁਣ ਹੀ ਚੱਲਦਾ ਸੀ ਵੀ ਹੁਣ ਸ਼ਡਿਊਲ ਬਣਾਏ ਹੋਏ ਆ ਜੀ ਹਰ ਇੱਕ ਬੰਦੇ ਦੇ ਵੀ ਉਹ ਸਵੇਰੇ ਆਹ ਖਾਣਾ, ਦੁਪਹਿਰ ਨੂੰ ਉਹ ਖਾਣਾ ਜੀ, ਸ਼ਾਮ ਨੂੰ ਕੀ, ਦੁਪਹਿਰ ਲਾਸਟ ਲੰਚ ਕੀ ਖਾਣਾ, ਰਾਤ ਦਾ ਕੀ ਖਾਣਾ, ਹਨਾ।
ਪਰ ਸੱਟਾਂ ਫੇਟਾਂ ਤੁਹਾਡੇ ਵੇਲੇ ਘੱਟ ਵੱਜਦੀਆਂ ਸੀ, ਅੱਜ ਕੱਲ ਕਿਸੇ ਦੇ ਗੋਡੇ ਤੇ ਆ ਗੋਡੇ ਤੇ ਮੋਢੇ ਦੇ ਵਾਲੀ ਸੱਟ ਸਭ ਤੋਂ ਜ਼ਿਆਦਾ ਜੀ, ਇਹ ਇਹਨਾਂ ਨੂੰ ਤੁਸੀਂ ਕੀ ਕਿਵੇਂ ਦੇਖਦੇ ਹੋ ਜੀ, ਕੀ ਕਾਰਨ ਇਹਦਾ ਜੀ?
ਸੱਟ ਸੱਟਾਂ ਦਾ ਕਾਰਨ ਮਿਹਨਤ ਮਿਹਨਤਾਂ ਦਾ ਫਰਕ ਹੈਗਾ ਜੀ ਥੋੜਾ ਬਹੁਤ, ਜੋ ਲਗਾਈਆਂ ਘੱਟ ਲੱਗਦੀਆਂ ਜੀ ਤੇ ਥੋੜ੍ਹੀਆਂ ਖੁਰਾਕਾਂ ਉੱਦਾਂ ਦੀਆਂ ਹੋ ਗਈਆਂ ਜੀ।
ਹੂੰ
ਮੇਨ ਕਾਰਨ ਮੇਰੇ ਹਿਸਾਬ ਨਾਲ ਇਹ ਆ ਜ਼ਿਆਦਾ ਵੀ ਬੰਦੇ ਜਿਮ ਜਿਮ ਸਾਡੀ ਜਿਹੜੀ ਗੇਮ ਹੈ ਨਾ, ਇਹ ਗੇਮ ਪ੍ਰੈਕਟਿਸ ਬਹੁਤ ਜ਼ਰੂਰੀ ਹੈ।
ਹੂੰ
ਕੋਈ ਵੀ ਹੁਣ ਜੇ ਜਿਮ ਲਾਉਣ ਵਾਲਾ ਬੰਦਾ ਵੇਟ ਕਰਨ ਵਾਲਾ ਜਿਮ ਹੀ ਲਾਊਗਾ ਜੀ, ਤੇ ਜੇ ਜਿਮ ਹੀ ਲਾਊਗਾ ਤਾਂ ਉਹਨੂੰ ਜਿਮ ਵੇਟ ਕਰਨਾ ਦਾ ਉਹਦੇ ਤਰੀਕਾ ਪੈਣਾ, ਉਹ ਮਸਲ ਉਹ ਹੋ ਜਾਂਦੇ। ਸਾਨੂੰ ਉਹ ਮਸਲ ਨਹੀਂ ਚਾਹੀਦੇ, ਸਾਨੂੰ ਟੈਕਨੀਕਲੀ ਜਿਹੜੀ ਪ੍ਰੈਕਟਿਸ ਦੇ ਵਿੱਚ ਆ ਉਹੋ ਹੀ ਉਹਨੇ ਚਾਹੀਦੇ ਆ।
ਹੂੰ
ਵੀ ਜਿਹੜੀ ਗੇਮ ਗੇਮ ਦੇ ਵਿੱਚ ਮੂਵਮੈਂਟ ਆ ਬਹੁਤ ਬਣਦੀਆਂ ਜੀ। ਮੈਂ ਤਾਂ ਇਹ ਸਾਰੇ ਪਲੇਅਰਾਂ ਨੂੰ ਵੀ ਇਹੀ ਸੁਝਾਅ ਦਿੰਦਾ ਜੀ ਵੀ ਗੇਮ ਜਿੰਨੀ ਲਾਓਗੇ ਉਨਾ ਹੀ ਫਾਇਦਾ। ਜਿਹੜੀ ਜਿਹੜਾ ਤੁਸੀਂ ਕੰਮ ਕਰਨਾ ਉਹਦੀ ਪ੍ਰੈਕਟਿਸ ਹੋਣੀ ਚਾਹੀਦੀ ਹੈ ਤੁਹਾਨੂੰ ਕੋਈ।
ਬਿਲਕੁਲ ਜੀ। ਵਜਨ ਕਿੰਨਾ ਰਿਹਾ ਤੁਹਾਡਾ ਜੀ?
ਹਾਂਜੀ, ਵਜਨ ਮੇਰਾ ਪਹਿਲਾਂ ਤੇ ਜਦੋਂ ਮੈਂ ਸ਼ੋਅ ਮੈਚ ਵੀ ਖੇਡਦਾ ਸੀਗਾ ਜੀ, ਬਾਹਠ ਸਤਵੰਜਾ ਬਾਹਠ ਕਿਲੋ ਹੀ ਰਿਹਾ ਜਦੋਂ ਮੈਂ ਪਹਿਲੀ ਵਾਰੀ ਉੱਧਰ ਧਰਮਕੋਟ ਖੇਡਣ ਗਿਆ ਸੀਗਾ ਜੀ।
ਜੀ।
ਉਦੋਂ ਮੇਰਾ ਸਾਰਾ ਭਾਰ ਪਚਵੰਜਾ ਛਪੰਜਾ ਕਿਲੋ ਹੋਊਗਾ ਜੀ।
ਹੂੰ
ਤੇ ਅਸੀਂ ਉਦੋਂ ਓਪਨ 'ਚ ਵੀ ਮੈਂ ਕਬੱਡੀਆਂ ਪਾਉਂਦਾ ਸੀ।
ਜੀ।
ਤੇ ਮੈਂ ਜਦੋਂ ਇੱਧਰੋਂ ਪਹਿਲੀ ਵਾਰੀ ਖੇਡਣ ਗਿਆ ਜੀ, ਧਰਮਕੋਟ ਖੇਡੇ, ਉੱਥੇ ਜਾ ਕੇ ਅਸੀਂ ਪੀਰਾਂ ਦੀ ਜਗ੍ਹਾ ਤੋਂ ਬਾਹਰ-ਬਾਹਰ ਮੇਲਾ ਕਰਾਉਂਦੇ, ਸ਼ਾਇਦ ਤੁਹਾਨੂੰ ਪਤਾ ਵੀ ਹੋਵੇ ਨਹੀਂ।
ਹਾਂਜੀ ਹਾਂਜੀ ਹਾਂਜੀ
ਤੇ ਮੈਂ ਪਹਿਲੀ ਵਾਰੀ ਸੀ ਖੇਡਣ ਗਿਆ ਸੀ ਉੱਥੇ ਜੀ, ਤੇ ਸੀ ਦੇ ਖੇਡਦੇ ਜਿਹੜੀ ਸਤਵੰਜਾ ਕਿੱਲੋ ਹੁੰਦੀ ਹੈ ਤੇ ਦੋ ਕਿੱਲੋ ਛੋਟ ਹੁੰਦੀ ਸੀ। ਫਿਰ ਅਸੀਂ ਉਹ ਮਤਲਬ ਜਿੱਤ ਗਏ ਜੀ। ਸਾਨੂੰ ਕਹਿ ਕੇ ਗਏ ਸੀ, ਸਾਈ ਦੇ ਕੇ ਗਏ ਸੀਗੇ ਭਿੰਡਰ ਵਾਲੇ, ਬਹੁਤ ਸਾਡਾ ਪਿਆਰ ਤੇ ਸਤਿਕਾਰ ਹਜੇ ਵੀ ਭਾਜੀ ਹੁਣੀ ਸਾਹਿਬ, ਬੱਗੇ ਹੁਣੀ, ਹੋਰ ਜਿੰਨੇ ਵੀ ਉੱਥੇ ਭਾਜੀ ਹੁਣੀ ਸੀ ਹਨਾ, ਬਹੁਤ ਕਰਦੇ ਆ ਜੀ।
ਹਾਂਜੀ
ਹੁਣ ਵੀ ਜਾਨਾ ਮੈਂ ਮਿਲਦਾ ਜੀ ਸਾਰੇ ਬੰਦਿਆਂ ਨੂੰ ਉੱਧਰ। ਤੇ ਉਹਨਾਂ ਸੀ ਦੇ ਵਿੱਚ ਗਿਆ ਤੇ ਉਹ ਸਾਨੂੰ ਕਹਿੰਦੇ ਵੀ ਚਲੋ ਅਸੀਂ ਟੀਮ ਵਧੀਆ ਸੀ, ਮੈਂ ਵੀ ਵਧੀਆ ਖੇਡਦਾ ਸੀਗਾ ਜੀ। ਤੇ ਕਹਿੰਦੇ ਵੀ ਚਲ ਤੁਸੀਂ ਅੱਜ ਇਹ ਖੇਡ ਲਿਆ ਵਾ ਤੇ ਕੱਲ ਨੂੰ ਤੁਹਾਡੀ ਐਂਟਰੀ ਫ੍ਰੀ ਕਰ ਦਿੰਦੇ ਆ, ਤੁਸੀਂ ਕੱਲ ਨੂੰ ਵੀ ਸਾਡੇ ਨਾਲ ਇੱਥੇ ਜਿਹੜੀ ਬੀ ਦੀ ਆ ਉਹ ਵੀ ਖੇਡ ਲਓ ਜੀ। ਬਾਹਠ ਕਿੱਲੋ ਹੁੰਦੀ ਉਦੋਂ, ਦੋ ਕਿੱਲੋ ਛੋਟ ਹੁੰਦੀ ਸੀ ਉਹਨੂੰ।
ਹਾਂਜੀ।
ਅਸੀਂ ਉਹ ਵੀ ਲਾ ਲਈ ਜੀ, ਉਹ ਵੀ ਜਿੱਤ ਗਿਆ ਜੀ। ਦੂਏ ਦਿਨ ਭਿੰਡਰਾਂ ਨਾਲ ਸਾਡਾ ਫਾਈਨਲ ਮੈਚ ਹੋਇਆ ਜੀ। ਤੇ ਉਦੋਂ ਡੀਪੀ ਚੜੈਕ ਆ ਆਪਣੇ ਕੋਚ ਸਾਹਿਬ, ਇਹ ਵੀ ਖੇਡਦੇ ਸੀ।
ਹਾਂਜੀ।
ਧੰਨੇ ਹੁਣੀ ਖੇਡਦੇ ਹੁੰਦੇ, ਮੇਜਰ ਚੜੈਕ ਖੇਡਦਾ ਹੁੰਦਾ ਸੀ।
ਹੂੰ
ਸਾਡਾ ਇਹਨਾਂ ਨਾਲ ਵੀ ਮੈਚ ਪਿਆ ਜੀ ਉਦੋਂ।
ਹੂੰ
ਤੇ ਬਸ ਉਦੋਂ ਇਹਨਾਂ ਨਾਲ ਬਿੱਲੇ ਭਾ ਹੋਣਾ ਨਾਲ, ਫਿਰ ਭਿੰਡਰਾਂ ਨਾਲ ਵੀ ਖੇਡੇ ਜੀ। ਮੈਨੂੰ ਚੇਤੇ ਆ ਇਹ ਟੀਮਾਂ ਨਾਲ ਅਸੀਂ ਖੇਡੇ ਉਦੋਂ ਮੈਚ ਜੀ।
ਜੀ ਜੀ।
ਤੇ ਬਿੱਲੇ ਹੁਣੀ ਬਹੁਤ ਫਿੱਟ ਸੀ ਉਦੋਂ ਭਾਈ, ਬਾਨਵੇਂ ਤਿੰਨ ਦੀ ਗੱਲ ਆ, ਬਹੁਤ ਫਿੱਟ ਸੀਗਾ ਜੀ। ਤੇ ਸਾਰੇ ਸ਼ੀਰੇ ਹੁਣੀ ਵੀ ਖੇਡੇ ਜੀ।
ਹੂੰ
ਪਰ ਉਦੋਂ ਇੰਨਾ ਜਾਣਦੇ ਨਹੀਂ ਸੀਗੇ, ਪਰ ਬਾਅਦ ਚ ਪਤਾ ਲੱਗਾ ਵੀ ਆਹ ਬੰਦਿਆਂ ਨੇ ਅਸੀਂ ਖੇਡੇ। ਮੈਨੂੰ ਪਤਾ ਨਹੀਂ ਹੁੰਦਾ ਵੀ ਮੈਂ ਕਿਹੜੇ ਬੰਦੇ ਨਾਲ ਕਿਹੜਾ ਮੈਚ ਖੇਡਿਆ, ਕਿਉਂਕਿ ਇੰਨਾ ਪਤਾ ਹੀ ਨਹੀਂ ਹੁੰਦਾ ਜੀ, ਨਾ ਹੀ ਸੁਣਿਆ ਹੁੰਦਾ ਸੀਗਾ ਕਿ ਇਹਦੀ ਲੰਮਾ ਉਦੋਂ ਤੋਂ ਸਟਾਰਟਿੰਗ ਕੀਤੀ ਸੀ।
ਲੰਬਾ ਸਮਾਂ ਹੋ ਗਿਆ।
ਇਹ ਇਤਿਹਾਸਕ ਗੱਲਾਂ ਜੀ ਹੈਗੀਆਂ ਵੀ ਰੀਅਲ ਆ ਤੇ ਬੰਦਿਆਂ ਨੂੰ ਵੀ ਪਤਾ ਵਾ ਜੀ ਉਸੇ।
ਹੂੰ
ਫਿਰ ਬੰਦੇ ਵਧੀਆ ਖੇਡਦੇ ਰਹੇ ਸਾਰੇ ਨਾਲ ਮੈਂ ਵੀ, ਤੇ ਸਾਨੂੰ ਤੀਏ ਦਿਨ ਅਸੀਂ ਜਾ ਕੇ ਓਪਨ ਦੀ ਵੀ ਖੇਡੇ ਜੀ, ਤੇ ਓਪਨ ਵੀ ਜਿੱਤੇ ਅਸੀਂ।
ਹੂੰ
ਫਿਰ ਦੋ ਉਦੋਂ ਮੇਰਾ ਪਚਵੰਜਾ ਕਿਲੋ ਭਾਰ ਸੀ ਸਾਰਾ ਜੀ।
ਵਜਨ ਕਿੰਨਾ ਜੀ ਤੁਹਾਡਾ ਜੀ? ਨਹੀਂ, ਆਲ ਓਵਰ ਦੇਖਿਆ ਜਾਵੇ ਜੀ।
ਆ ਹੁਣ ਤੱਕ ਜੀ ਮੇਰਾ ਪਚਾਨਵੇਂ ਛੇ ਦੇ ਉੱਤੇ ਕਦੀ weight ਨਹੀਂ ਗਿਆ ਜੀ।
ਹਾਂਜੀ। ਹੂੰ ਕਿਉਂਕਿ ਇਹ ਮੈਂ ਤਾਂ ਪੁੱਛਿਆ ਜੀ, ਅੱਜ ਕੱਲ ਜ਼ਿਆਦਾਤਰ ਕਬੱਡੀ ਖਿਡਾਰੀਆਂ ਦੀ ਨਾ ਇੱਕੋ ਹੀ ਹੁੰਦੀ ਹੈ, ਕੁਛ ਤਾਂ ਕੋਚ ਵੀ ਕੁਛ ਕੁਛ ਇਦਾਂ ਦੇ ਨੇ ਜਿਹੜੇ ਕਹਿੰਦੇ ਨੇ ਤੈਨੂੰ ਅਗਲੀ ਵਾਰੀ ਓਪਨ ਅੱਗੇ ਖੜਾ ਦਾਂਗੇ, ਤੂੰ ਵਜਨ ਚੱਕ, ਆਹ ਚੀਜ਼ਾਂ ਖਾ।
ਬਸ ਇਹ
ਕੀ ਕਬੱਡੀ ਜਾਂ ਸਟਾਰ ਬਣਨ ਵਾਸਤੇ ਜਾਂ ਆਪਦੇ ਆਪ ਨੂੰ ਹੋਰ ਉੱਚਾ ਲਿਜਾਣ ਵਾਸਤੇ ਅਗਲੇ ਸਾਲ ਓਪਨ ਖੇਡਣਾ, ਵਧੀਆ ਖੇਡਣਾ ਖੇਡਣ ਦੇ ਲਈ ਕੋਈ ਸਪੈਸ਼ਲ ਖੁਰਾਕ ਖਾਣੀ ਜਾਂ ਆਪਦੇ ਆਪ ਦਾ ਵਜਨ ਚੱਕਣਾ ਕਿੰਨਾ ਕੁ ਜ਼ਰੂਰੀ ਹੈ ਜੀ?
ਸਪੈਸ਼ਲ ਖੁਰਾਕ, ਹਾਂ ਖੁਰਾਕ ਤੁਸੀਂ ਵਧੀਆ ਰੱਖੋ ਜੀ। ਮੈਂ ਕਹਿੰਦਾ ਵੀ
ਕੱਲਾ ਵਜਨ ਚੱਕਣ ਦੀ ਗੱਲ ਕਰੀਏ ਜੀ।
ਵਜਨ ਚੱਕਣ ਦੀ ਤੁਸੀਂ ਵਜਨ ਤੁਹਾਡਾ ਆਪਣੇ ਆਪ ਏਜ ਵਾਈਜ਼ ਵਧਣਾ ਮੇਰੇ ਹਿਸਾਬ ਨਾਲ, ਜੋ ਮੈਂ ਆਪਣੇ ਲਈ ਪ੍ਰੈਕਟੀਕਲੀ ਦੇਖਿਆ ਜੀ, ਹਨਾ, ਵੀ ਜੇ ਮੇਰਾ ਵਜਨ ਵਧਿਆ, ਮੈਂ ਇਹ ਨਹੀਂ ਕਹਿ ਸਕਦਾ ਵੀ ਖੁਰਾਕ ਦੇ ਹਿਸਾਬ ਨਾਲ ਵਧ, ਜੇ ਖੁਰਾਕ ਦਾ ਵਧਣਾ ਹੋਵੇ ਤਾਂ ਫਿਰ ਤਾਂ ਤੁਸੀਂ ਜਿਹਨੂੰ ਮਰਜ਼ੀ ਖਿਲਾ ਲਓ ਜੀ, ਤਾਂ ਫਿਰ ਖੁਰਾਕ weight ਤਾਂ ਵਧ ਹੀ ਜਾਣਾ ਵਾ।
ਹੂੰ
ਜੇ ਤੁਸੀਂ ਪ੍ਰੈਕਟਿਸ ਨਹੀਂ, ਜੇ ਤੁਸੀਂ ਪ੍ਰੈਕਟਿਸ ਕਰਦੇ ਨਾਲ ਨਾ, ਫਿਰ ਤੁਹਾਡਾ weight gain ਹੋਊਗਾ ਤਾਂ ਦੋ ਚਾਰ ਕਿਲੋ ਕਿਲੋ ਇੰਨਾ ਕੁ ਸੀਜ਼ਨ ਲਈ ਹੋਣਾ, ਕਿਉਂਕਿ ਜਿਹੜਾ ਬੰਦਾ ਜ਼ੋਰ ਲਾ ਕੇ ਮਿਹਨਤ ਲਾ ਕੇ ਖੇਡਣੀ ਕਬੱਡੀ ਆ, ਉਹ weight ਨਹੀਂ ਵੱਧਦਾ ਜੀ।
ਹੂੰ ਹਾਂਜੀ,
ਤੇ ਜੇ ਵਧਣਾ ਵਾ ਤਾਂ ਫਿਰ ਉਹ ਤੁਹਾਡਾ ਮਤਲਬ ਗਲਤ ਚੀਜ਼ਾਂ ਖਾ ਕੇ ਤੁਸੀਂ ਜੋ ਅੱਜ ਕੱਲ੍ਹ ਚੱਲਦਾ ਵਾ ਆਪਾਂ ਕਹਿ ਸਕਦੇ ਹਾਂ ਉਹਨੂੰ, ਜਾਂ ਤੁਸੀਂ ਕਹਿ ਸਕਦੇ ਆ ਵੀ ਜੇ ਚੀਜ਼ਾਂ ਹੀ ਇੱਦਾਂ ਦੀਆਂ ਵਧਾਉਣ ਵਾਲੀਆਂ ਹੈਗੀਆਂ, ਡਾਕਟਰ ਦੱਸ ਦਿੰਦੇ ਆ ਵੀ ਤੁਸੀਂ ਇਹ ਵਧਾ ਲਓ, ਇਹਨਾਂ ਵਧਾ ਲਓ ਤੁਸੀਂ ਚੀਜ਼ਾਂ। ਫਿਰ ਜੇ ਉਹਨਾਂ ਨਾਲ ਵਧਾਉਣਾ ਫਿਰ ਤੁਹਾਨੂੰ ਪਤਾ ਵੀ ਕਬੱਡੀ ਤੇ ਇਫੈਕਟ ਪੈਣਾ ਭਾਜੀ ਉਹ ਚੀਜ਼ ਦਾ, ਬੋਡੀ ਤੇ ਇਫੈਕਟ ਪੈਣਾ, ਸੱਟਾਂ ਦਾ ਕਾਰਨ ਹੀ ਇਹ ਬਣਦਾ ਜੀ।
ਬਿਲਕੁਲ ਬਿਲਕੁਲ ਜੀ, ਤੇ ਬਿਲਕੁਲ।
ਤੁਸੀਂ ਮੈਨੂੰ ਪੁੱਛਦੇ ਆ, ਗਾਂਹ ਵੀ ਪੁੱਛਣਾ ਮੈਂ, ਚਲੋ ਹਰ ਇੱਕ ਬੰਦੇ ਨੇ ਕਹਿਣਾ ਵੀ ਜੇ ਸੱਟਾਂ ਦਾ ਕਾਰਨ ਹੈ, ਜਦੋਂ ਤੁਹਾਡਾ ਓਵਰਵੇਟ ਹੁੰਦਾ ਜੀ, ਤੁਹਾਡੇ ਕੋਈ ਨਾ ਕੋਈ ਬੈਕ, ਕੋਈ ਮੋਢਾ, ਕੋਈ ਗੋਡੇ weight ਤੋਂ ਓਵਰ ਹੋ ਜਾਂਦਾ, ਤੁਹਾਡੇ ਮਸਲ ਹੀ ਨਹੀਂ ਉਹ ਕੰਮ ਕਰਦੇ ਜੀ। ਜੋ ਜਿੱਥੋਂ ਤੱਕ ਮੈਨੂੰ ਨੌਲੇਜ ਆ, ਜਿੱਦਾਂ ਇਹ ਨਹੀਂ ਵੀ ਮੈਂ ਡਾਕਟਰ ਬਣਾ ਮੈਂ ਕਰਦਾ, ਮੈਂ ਇਹ ਆਪਾਂ ਨੂੰ ਨਹੀਂ ਪਤਾ।
ਨਹੀਂ, ਤੁਸੀਂ ਕਬੱਡੀ ਖੇਡੀ ਘੱਟ ਹੈ, ਬੜੀ ਪੜ੍ਹੀ ਵੱਧ ਹੈ ਜੀ, ਕਿਉਂਕਿ ਨਾਲ ਨਾਲ ਜਿੰਨਾ ਬੰਦੇ ਦਾ ਐਕਸਪੀਰੀਅੰਸ ਹੁੰਦਾ, ਤਜਰਬਾ ਹੁੰਦਾ, ਉਨੀ ਉਹਨਾਂ ਚੀਜ਼ਾਂ ਬਾਰੇ ਨੌਲੇਜ ਆਉਂਦੀ ਹੈ ਜੀ।
ਹਾਂਜੀ, ਪੜ੍ਹੀ ਵੱਧ ਹੈ। ਹਾਂਜੀ, ਬਿਲ ਬਿਲ ਬਿਲਕੁਲ ਬਿਲਕੁਲ ਜੀ।